ਪੰਜਾਬ ਵਿੱਚ ਸਾਈਬਰ ਕ੍ਰਾਈਮ ਨੂੰ ਰੋਕਣ ਦੇ ਮਕਸਦ ਸਦਕਾ ਪੰਜਾਬ ਪੁਲਿਸ ਵੱਲੋਂ ਲੋਕਾਂ ਨੂੰ ਜਾਗਰੂਕ ਕਰਨ ਲਈ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅਤੇ ਡੀਜੀਪੀ ਸਾਹਿਬ ਪੰਜਾਬ ਦੇ ਆਦੇਸ਼ਾਂ ਤੇ ਜਗ੍ਹਾ ਜਗ੍ਹਾ ਅਜਿਹੇ ਕੈਂਪ ਲਗਾਏ ਜਾ ਰਹੇ ਹਨ, ਕਿਉਂਕਿ ਸਾਈ
ਜਿਵੇਂ ਹੁਣ ਸਾਈਬਰ ਕ੍ਰਾਈਮ ਦੀ ਕਾਫੀ ਘਟਨਾਵਾਂ ਘਟ ਰਹੀਆਂ, ਜਿਵੇਂ ਲੋਕਾਂ ਨੂੰ ਮਤਲਬ ਕਿ ਠੱਗੀ ਵੱਜ ਰਹੀ ਹੈ, ਜਿਵੇਂ ਕਿਸੇ ਦਾ ਕੋਈ ਬੈਂਕ ਅਕਾਊਂਟ ਤੋਂ ਪੈਸੇ ਕੱਢਣੇ ਜਾਂ ਫਿਰ ਕੋਈ ਹੋਰ ਠੱਗੀਆਂ ਕਾਫੀ ਵੱਜ ਰਹੀ ਸਾਈਬਰ ਕ੍ਰਾਈਮ ਤੋਂ, ਉਹਨਾਂ ਬਾਰੇ ਆਪਾਂ ਜਾਣੂ ਕਰਾਇਆ ਲੋਕਾਂ ਨੂੰ ਇੱਥੇ।
ਨਮਸਕਾਰ, Punjab Live eighteen News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਖੰਨਾ ਤੋਂ ਤੇਜਿੰਦਰ ਸਿੰਘ ਆਰਟਿਸਟ ਅਤੇ ਓਮਕਾਰ ਸਿੰਘ ਸੱਤੂ ਦੀ ਖੰਨਾ ਤੋਂ ਵਿਸ਼ੇਸ਼ ਰਿਪੋਰਟ।
ਪੰਜਾਬ ਵਿੱਚ ਸਾਈਬਰ ਕ੍ਰਾਈਮ ਨੂੰ ਰੋਕਣ ਦੇ ਮਕਸਦ ਸਦਕਾ ਪੰਜਾਬ ਪੁਲਿਸ ਵੱਲੋਂ ਲੋਕਾਂ ਨੂੰ ਜਾਗਰੂਕ ਕਰਨ ਲਈ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਅਤੇ ਡੀਜੀਪੀ ਸਾਹਿਬ ਪੰਜਾਬ ਦੇ ਆਦੇਸ਼ਾਂ ਤੇ ਜਗ੍ਹਾ ਜਗ੍ਹਾ ਅਜਿਹੇ ਕੈਂਪ ਲਗਾਏ ਜਾ ਰਹੇ ਹਨ, ਕਿਉਂਕਿ ਸਾਈਬਰ ਕ੍ਰਾਈਮ ਦੀਆਂ ਕਾਫੀ ਘਟਨਾਵਾਂ ਵੱਧ ਰਹੀਆਂ ਹਨ। ਇਹ ਕਹਿਣਾ ਹੈ ਖੰਨਾ ਦੇ ਸਾਈਬਰ ਕ੍ਰਾਈਮ ਦੇ ਡੀਐਸਪੀ ਕਰਮਵੀਰ ਤੁਰ ਦਾ। ਉਹਨਾਂ ਕਿਹਾ ਕਿ ਜਿਵੇਂ ਲੋਕਾਂ ਨਾਲ ਠੱਗੀਆਂ ਹੋ ਰਹੀਆਂ ਹਨ, ਜਿਵੇਂ ਬੈਂਕ ਅਕਾਊਂਟ ਤੋਂ ਪੈਸੇ ਨਿਕਾਲੇ ਜਾ ਰਹੇ ਹਨ, ਇਸ ਤਰ੍ਹਾਂ ਦੇ ਸਾਈਬਰ ਕ੍ਰਾਈਮ ਤੋਂ ਪੰਜਾਬ ਪੁਲਿਸ ਵੱਲੋਂ ਲੋਕਾਂ ਨੂੰ ਜਾਣੂ ਕਰਾਇਆ ਜਾ ਰਿਹਾ ਹੈ ਕਿ ਜਿਹੜੇ ਲੋਕ ਠੱਗੀ ਦਾ ਸ਼ਿਕਾਰ ਹੋ ਜਾਂਦੇ ਹਨ, ਹੋ ਰਹੇ ਹਨ, ਉਹ ਇਸ ਦੀ ਕੰਪਲੇਂਟ, ਆਪਣੀ ਸ਼ਿਕਾਇਤ ਉੱਨੀ ਸੌ ਤੀਹ ਨੰਬਰ ਤੇ ਦਰਜ ਕਰਵਾ ਸਕਦੇ ਹਨ ਅਤੇ ਉਹਨਾਂ ਦਾ ਗਿਆ ਹੋਇਆ ਪੈਸਾ ਹੁਣ ਚੌਵੀ ਘੰਟੇ ਦੇ ਅੰਦਰ ਅੰਦਰ ਦੂਜੇ ਅਕਾਊਂਟ ਤੋਂ ਮੰਗਵਾ ਕੇ, ਉਹ ਫਰੀਜ਼ ਹੋ ਕੇ ਉਹ ਵਾਪਸ ਦੁਬਾਰਾ ਆਪਣੇ ਕਲਾਇੰਟ ਦੇ ਨੂੰ ਮਿਲ ਸਕਦਾ ਹੈ। ਇਹ ਮੁਹਿੰਮ ਬੜੇ ਜੋਰਾਂ ਸ਼ੋਰਾਂ ਨਾਲ ਪੰਜਾਬ ਵਿੱਚ ਚਲਾਈ ਜਾ ਰਹੀ ਹੈ। ਖੰਨਾ ਪੁਲਿਸ ਜ਼ਿਲ੍ਹੇ ਵਿੱਚ ਖੰਨਾ ਦੇ ਅੰਦਰ ਅੰਦਰ ਘੱਟੋ ਘੱਟ ਅਜਿਹੇ ਸੈਮੀਨਾਰ ਦਸ ਬਾਰਾਂ ਰੋਜ਼ਾਨਾ ਕਰਵਾਏ ਜਾ ਰਹੇ ਹਨ ਕਿ ਤੁਸੀਂ ਲੋਕ ਲੋਕਾਂ ਨੂੰ ਜਾਗਰੂਕ ਕਰਵਾਇਆ ਜਾ ਰਿਹਾ ਹੈ ਕਿ ਉੱਨੀ ਸੌ ਤੀਹ ਨੰਬਰ ਤੇ ਆਪਣੀ ਕੰਪਲੇਂਟ ਦਰਜ ਕਰਵਾਉਣ ਜਾਂ ਇੱਕ ਸੌ ਬਾਰਾਂ ਨੰਬਰ ਤੇ ਫੋਨ ਕਰਨ।
ਪਾਰਕ ਵਿੱਚ ਤੁਸੀਂ ਦੌਰਾ ਕੀਤਾ, ਇਸ ਸੰਬੰਧੀ ਕੀ ਕਹਿਣਾ ਜੀ ਤੁਹਾਡਾ?
ਦੇਖੋ, ਮਾਨਯੋਗ ਮੁੱਖ ਮੰਤਰੀ ਸਾਹਿਬ ਦੇ ਦਿਸ਼ਾ ਨਿਰਦੇਸ਼ ਤੋਂ, ਡੀਜੀਪੀ ਸਾਹਿਬ ਸ੍ਰੀ ਗੌਰਵ ਯਾਦਵ ਆਈਪੀਐਸ ਤੇ ਐਸਐਸਪੀ ਖੰਨਾ ਦੇ ਦਿਸ਼ਾ ਨਿਰਦੇਸ਼ ਤੋਂ ਜਿਵੇਂ ਹੁਣ ਸਾਈਬਰ ਕ੍ਰਾਈਮ ਦੀ ਕਾਫੀ ਘਟਨਾਵਾਂ ਘਟ ਰਹੀਆਂ, ਜਿਵੇਂ ਲੋਕਾਂ ਨੂੰ ਮਤਲਬ ਕਿ ਠੱਗੀ ਵੱਜ ਰਹੀ ਹੈ, ਜਿਵੇਂ ਕਿਸੇ ਦਾ ਕੋਈ ਬੈਂਕ ਅਕਾਊਂਟ ਤੋਂ ਪੈਸੇ ਕੱਢਣੇ ਜਾਂ ਫਿਰ ਕੋਈ ਹੋਰ ਠੱਗੀਆਂ ਕਾਫੀ ਵੱਜ ਰਹੀ ਸਾਈਬਰ ਕ੍ਰਾਈਮ ਤੋਂ, ਉਹਨਾਂ ਬਾਰੇ ਆਪਾਂ ਜਾਣੂ ਕਰਾਇਆ ਲੋਕਾਂ ਨੂੰ। ਇੱਥੇ ਉੱਨੀ ਸੌ ਤੀਹ ਤੇ ਕੰਪਲੇਂਟ ਕਰਾ ਸਕਦੇ ਨੇ। ਹੁਣ ਚੌਵੀ ਘੰਟੇ ਦੇ ਅੰਦਰ ਅੰਦਰ ਜਿਹੜਾ ਪੈਸਾ ਮੰਨ ਲਓ ਦੂਜੇ ਅਕਾਊਂਟ ਮੰਗਾਇਆ, ਉਹ ਫਰੀਜ਼ ਹੋ ਕੇ ਉਹ ਵਾਪਸ ਆਪਣੇ ਕਲਾਇੰਟ ਨੂੰ ਮਿਲ ਸਕਦਾ। ਇਹਦੇ ਬਾਰੇ ਕਾਫੀ ਮਤਲਬ ਜ਼ੋਰੋਂ ਸ਼ੋਰੋਂ ਸੇ ਇਹ ਮੁਹਿੰਮ ਚਲਾਈ ਜਾ ਰਹੀ ਹੈ। ਆਪਾਂ Khanna ਪੁਲਿਸ, ਡਿਸਟ੍ਰਿਕਟ Khanna ਦੇ ਅੰਦਰ ਜਿੰਨੇ ਵੀ ਕਾਫੀ ਘੱਟੋ ਘੱਟ ਦਸ ਬਾਰਾਂ ਸੈਮੀਨਾਰ ਡੇਲੀ ਦੇ ਲਾਉਂਦੇ ਨੇ ਲੋਕਾਂ ਨੂੰ ਜਾਗਰੂਕ ਕਰਾਉਣ ਵਾਸਤੇ। ਇੱਕ ਸਾਡੀ ਇੱਕ ਸੌ ਬਾਰਾਂ ਜਿਹੜੀ ਡਾਇਲ ਇੱਕ ਸੌ ਬਾਰਾਂ ਹੈ, ਵਿਦਇਨ ਪੰਜ ਮਿੰਟ ਜਾਂ ਦਸ ਮਿੰਟ, ਮਤਲਬ ਜਿੱਥੇ ਵੀ ਕੋਈ ਕ੍ਰਾਈਮ ਹੁੰਦਾ, ਉੱਥੇ ਗੱਡੀ ਪਹੁੰਚਦੀ ਹੈ, ਉਹਨਾਂ ਦੀ ਪ੍ਰੋਬਲਮ ਸਾਲਵ ਕਰਕੇ ਉਹਨਾਂ ਨੂੰ ਲੋਕਾਂ ਨੂੰ ਰਾਹਤ ਦਿੰਦੀ ਹੈ।
ਸਰ, ਜਿਹੜੇ ਫਰਾਡ ਮੈਸੇਜ ਆਉਂਦੇ ਰਹੇ ਜਾਂ ਕਾਲ ਕਰਦੇ ਰਹਿੰਦੇ ਨੇ, ਉਸ ਸੰਬੰਧੀ ਕੋਈ ਕੀਤਾ ਜੀ?
ਹਾਂ, ਜਿਹੜੀ ਆਪਾਂ ਨੂੰ ਫਰਾਡ ਅਗਰ ਕਾਲ ਆਉਂਦੀ ਹੈ, ਉਹ ਸਾਨੂੰ ਉੱਨੀ ਸੌ ਤੀਹ ਤੇ ਕੰਪਲੇਂਟ ਕਰਨ ਜਾਂ ਸਾਨੂੰ ਫੋਨ ਕਰਨ ਇੱਕ ਸੌ ਬਾਰਾਂ ਡਾਇਲ ਤੇ, ਅਸੀਂ ਉਹਨਾਂ ਨੂੰ ਸੌਰਟ ਆਊਟ ਕਰਕੇ ਫਿਰ ਲੋਕਾਂ ਨੂੰ ਮਤਲਬ ਮਤਲਬ ਫਾਇਦਾ ਪਹੁੰਚਾਉਂਦੇ ਨੇ ਔਰ ਉਹਨਾਂ ਬਾਰੇ ਜਾਣੂ ਵੀ ਕਰਾਇਆ ਜਾ ਰਿਹਾ।
ਹਾਂਜੀ ਵਿੱਚ- ਹਾਂਜੀ ਹਾਂਜੀ ਕਿਉਂਕਿ ਆਮ ਲੋਕਾਂ ਨੂੰ ਜ਼ਿਆਦਾਤਰ ਨੌਲੇਜ ਨਹੀਂ ਹੈ ਅਜੇ ਵੀ। ਤਕਰੀਬਨ ਹਰੇਕ ਕੋਈ ਜਦੋਂ ਫੋਨ ਚੱਕਦੇ ਸਾਰੇ, ਉਹਨਾਂ ਨੂੰ ਤਾਂ ਬ- ਅ, ਕ- ਕਈ ਦੇਖੇ ਨੇ ਵੀ ਅ, ਵੀ ਉਹਨਾਂ ਦਾ ਅਕਾਊਂਟ ਖੋਲ ਖਾਲੀ ਹੋ ਜਾਂਦਾ ਜੀ ਇੱਕ ਘੰਟੇ ਵਿੱਚ।
ਹਾਂਜੀ, ਉਹ ਅਕਾਊਂਟ ਖਾਲੀ ਹੋ, ਇਹਦੇ ਬਾਰੇ ਹੀ ਆਪਾਂ ਜਾ ਜਾਗਰੂਕ ਕਰਾਇਆ।
ਹਾਂਜੀ ਹਾਂਜੀ
ਉੱਨੀ ਸੌ ਤੀਹ ਜਿਹੜੀ ਕਾਲ ਹੈਗੀ, ਉਹ ਇਹਦੇ ਬਾਰੇ ਹੀ ਨੌਲੇਜ ਆਪਾਂ ਦੇ ਰਹੇ ਸੀ ਬਾਕੀ ਸਾਰੇ ਲੋਕਾਂ ਨੂੰ ਕਿ ਵੀ ਤੁਸੀਂ ਅਗਰ ਕੋਈ ਵੀ ਕਾਲ ਆਉਂਦੀ ਹੈ ਤੁਹਾਨੂੰ, ਤੁਹਾਡਾ ਫਿਰ ਅਕਾਊਂਟ ਖਾਲੀ ਹੋ ਜਾਂਦਾ, ਉਹ ਅਗਰ ਤੁਸੀਂ ਚੌਵੀ ਘੰਟੇ ਅੰਦਰ ਸਾਨੂੰ ਕੰਪਲੇਂਟ ਦਿੰਦੇ ਹੋ ਤਾਂ ਉਹ ਪੈਸਾ ਤੁਹਾਡਾ ਵਾਪਸ ਮਿਲ ਜਾਊਗਾ, ਵਾਪਸ ਆ ਜਾਊਗਾ।
ਹਾਂਜੀ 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 ਵਾਪਸ ਆ ਜਾਏਗਾ ਜੀ। ਠੀਕ ਹੈ ਜੀ।
ਇਸੀ ਕਰਕੇ ਜਿਹੜੇ ਅਵੇਅਰਨੈਸ ਕੈਂਪ ਲਗਾ ਰਹੇ ਅਸੀਂ, ਜਾਣੂ ਕਰਾ ਰਹੇ ਹਰ ਇੱਕ ਡਿਸਟ੍ਰਿਕਟ ਕੇ ਅੰਦਰ, ਹਰ ਸਬ ਡਿਵੀਜ਼ਨ ਕੇ ਅੰਦਰ ਜਾ ਜਾ ਕੇ ਆਪਾਂ ਇਹਨਾਂ ਨੂੰ ਜਾਗਰੂਕ ਕੀਤਾ ਜਾ ਰਿਹਾ।
ਕਈਆਂ ਦੇ ਜਿਵੇਂ ਮੋਬਾਈਲ ਵੀ ਹੈਂਗ ਕਰ ਲੈਂਦੇ ਨੇ ਚੌਵੀ ਘੰਟੇ ਵਾਸਤੇ, ਫਿਰ ਉਸ ਤੋਂ ਬਾਅਦ ਵੀ ਕੰਪਲੇਂਟ ਲਿਖਾ ਸਕਦਾ?
ਬਿਲਕੁਲ ਲਿਖਾ ਸਕਦੇ ਨੇ। ਜਿਹੜੇ ਉੱਨੀ ਸੌ ਤੀਹ ਦੀ ਇਹ ਕੰਪਲੇਂਟ ਹੈ ਸਾਈਬਰ ਕ੍ਰਾਈਮ ਦੀ, ਕੋਈ ਵੀ ਸਾਈਬਰ ਦਾ ਕੋਈ ਵੀ ਕ੍ਰਾਈਮ ਹੁੰਦਾ, ਉਸ ਨੂੰ ਆਪਾਂ ਰੋਕਣ ਵਾਸਤੇ ਇਹ ਉੱਨੀ ਸੌ ਤੀਹ ਦੀ ਹੈਲਪ ਲੈ ਕੇ ਤੁਸੀਂ ਚੌਵੀ ਘੰਟੇ ਦੇ ਅੰਦਰ ਇਹ ਸੋਲਵ ਕੀਤਾ ਜਾ ਸਕਦਾ।
ਕੋਈ ਇਹਦੇ ਵਾਸਤੇ ਮੋਬਾਈਲ ਨੰਬਰ ਵੀ ਜਾਰੀ ਕੀਤਾ ਜੀ ਤੁਸੀਂ ਇਹਦੇ ਪਬਲਿਕਲੀ?
ਮੋਬਾਈਲ ਨੰਬਰ ਪਬਲਿਕਲੀ ਕੋਈ ਨਹੀਂ, ਉੱਨੀ ਸੌ ਤੀਹ ਹੀ ਇਹ ਜਿਹੜਾ ਹੈਗਾ ਨੰਬਰ ਹੈ, ਉਹੀ ਨੰਬਰ ਹੈ, ਹੈਲਪਲਾਈਨ ਹੈ ਇਹ।
ਅੱਛਾ, ਉਹੀ ਹੈ, ਉਹੀ ਉਹੀ। ਠੀਕ ਹੈ ਜੀ।
ਠੀਕ ਹੈ।